ਵਾਰਡ ਨੰਬਰ 43, 44 ਅਤੇ 45 ਦੇ ਲੋਕਾਂ ਦੀ ਜ਼ਰੂਰਤ ਨੂੰ ਦੇਖਦੇ ਹੋਏ ਅੱਜ ਆਤਮ ਨਗਰ ਹਲਕਾ ਇੰਚਾਰਜ ਕਮਲਜੀਤ ਸਿੰਘ ਕਰਵਲ ਨੇ ਦੁੱਗਰੀ ਫੇਸ 2 ਗੁਰਦੁਆਰਾ ਮਾਤਾ ਮੰਦਿਰ ਦੇ ਨਾਲ ਸੁਵਿਧਾ ਸੈਂਟਰ ਦਾ ਉਦਘਾਟਨ ਰਿਬਨ ਕੱਟ ਕੇ ਕੀਤਾ। ਕੜਵਲ ਨੇ ਦੱਸਿਆ ਕਿ ਪਿਛਲੇ 5 ਸਾਲਾਂ ਤੋਂ ਸੁਵਿਧਾ ਸੈਂਟਰ ਬੰਦ ਪਿਆ ਸੀ ਤੇ ਦੁੱਗਰੀ ਦੇ ਲੋਕ ਆਤਮ ਪਾਰਕ ਕੋਲ ਸੁਵਿਧਾ ਕੇਂਦਰ ਜਾ ਕੇ ਆਪਣਾ ਕੰਮ ਕਰਵਾਉਂਦੇ ਸੀ। ਜਨਤਾ ਦੀ ਸੁਵਿਧਾ ਨੂੰ ਦੇਖਦੇ ਹੋਏ ਇਹ ਸੁਵਿਧਾ ਸੈਂਟਰ ਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਐਮਐਲਏ ਦਾ ਕੰਮ ਸੀ ਕਿ ਲੋਕਾਂ ਦੀ ਮਦਦ ਕਰਦਾ, ਮਗਰ ਉਹ ਇਸ ਇਲਾਕੇ ਤੋਂ ਲਾਪਤਾ ਹੈ। ਇਸ ਅਵਸਰ ਤੇ ਕੌਂਸਲਰ ਬੀਬੀ ਬਲਜਿੰਦਰ ਕੌਰ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਇਲਾਕਾ ਨਿਵਾਸੀਆਂ ਦੀ ਇਹ ਮੰਗ ਸੀ ਕਿ ਨੇੜੇ ਸੁਵਿਧਾ ਸੈਂਟਰ ਖੋਲ੍ਹਿਆ ਜਾਵੇ।
ਉਸੇ ਚੀਜ਼ ਨੂੰ ਦੇਖਦੇ ਹੋਏ ਇਸ ਇਲਾਕੇ ਦੇ ਨਿਵਾਸੀਆਂ ਦੀ ਬੜੀ ਲੰਬੇ ਸਮੇਂ ਤੋਂ ਸੀਗਾ ਵੀ ਇਹ ਖੋਲ੍ਹਿਆ ਜਾਵੇ ਸੁਵਿਧਾ ਸੈਂਟਰ। ਅਸਲ ਦੇ ਵਿੱਚ ਲੋਕਾਂ ਨੂੰ ਜਿਹੜੇ ਇਸ ਏਰੀਏ ਤੋਂ ਨੁਮਾਇੰਦਗੀ ਕਰਦੇ ਆ, ਉਹਨਾਂ ਲੋਕਾਂ ਤੋਂ ਕੋਈ ਆਸ ਨਾ ਹੁੰਦੇ ਹੋਏ ਹਰ ਚੀਜ਼ ਦੀ ਜਿਹੜੀ ਆ ਸਾਡੇ ਕੌਂਸਲਰ ਸਾਹਿਬਾਨ ਕੋਲੋਂ ਆ ਕੇ ਮੰਗ ਕਰਦੇ ਨੇ ਜਾਂ ਕੋਈ ਮੇਰੇ ਕੋਲ ਆਉਂਦਾ, ਤੇ ਅਸੀਂ ਕੋਸ਼ਿਸ਼ ਹੁੰਦੀ ਆ ਵੀ ਜਿਹੜੀ ਵੀ ਇਸ ਏਰੀਏ ਦੀ ਡਿਮਾਂਡ ਹੋਵੇ, ਜਿਹੜੀ ਏਰੀਏ ਦੀ ਪ੍ਰੋਬਲਮ ਹੋਵੇ, ਉਹਨੂੰ ਸੋਲਵ ਅਸੀਂ ਕਰਕੇ ਦਈਏ। ਉਸ ਚੀਜ਼ ਨੂੰ ਅੱਜ ਸੋਲਵ ਕਰਦਿਆਂ ਹੋਇਆ ਭੈਣ ਜੀ ਵਰਜਿੰਦਰ ਕੌਰ ਜੀ ਦਾ ਵਾਰਡ ਹੈ, ਵਾਰਡ ਨੰਬਰ 45, ਸੋ ਵਿੱਚ ਇਹ ਕਾਉਂਸਲਰ ਨੇ ਤੇ ਸੁਵਿਧਾ ਸੈਂਟਰ ਕਾਫੀ ਲੰਬੇ ਸਮੇਂ ਤੋਂ ਬੰਦ ਪਿਆ ਸੀ।
ਓਪਨ ਕਰਕੇ ਲੋਕਾਂ ਦੀ ਸੁਵਿਧਾ ਵਾਸਤੇ।
ਇਹ ਜਿਹੜੀਆਂ ਡਿਊਟੀਆਂ ਇਹ ਕਾਉਂਸਲਰ ਦੀ ਨਹੀਂ ਸੀ, ਇਹ ਐਮਐਲਏ ਦੀ ਡਿਊਟੀ ਜ਼ਰੂਰ ਹੈਗੀ ਸੀ, ਪਰ ਕਾਉਂਸਲਰ ਸਾਹਿਬਾਨ ਨੇ ਸਾਡੇ ਤੱਕ ਗੱਲ ਪਹੁੰਚਾਈ। ਜਦੋਂ ਕਿਸੇ ਨੇ ਇਹਦੇ 'ਤੇ ਧਿਆਨ ਨਹੀਂ ਦਿੱਤਾ, ਫਿਰ ਅਸੀਂ ਇਹਨੂੰ ਕਰਵਾ ਕੇ ਦਿੱਤਾ। ਸੋ ਅਸੀਂ ਹਰ ਜਗ੍ਹਾ 'ਤੇ ਲੋਕਾਂ ਨੂੰ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦਾ ਯਤਨ ਕਰੀਦਾ, ਚਾਹੇ ਉਹ ਸੜਕਾਂ ਦਾ ਕੰਮ ਹੋਵੇ, ਚਾਹੇ ਸੁਵਿਧਾ ਸੈਂਟਰ ਹੋਵੇ, ਚਾਹੇ ਕੋਈ ਕਿਸੇ ਵੀ ਡਿਪਾਰਟਮੈਂਟ ਦਾ, ਚਾਹੇ ਪੁਲਿਸ ਡਿਪਾਰਟਮੈਂਟ ਦਾ ਕੰਮ ਹੋਵੇ। ਬੜਾ ਵਧੀਆ ਤਰੀਕੇ ਨਾਲ 5 ਸਾਲ ਪੁਲਿਸ ਦੀ ਜਿਹੜੀ ਥਾਣਿਆਂ ਦੇ ਵਿੱਚ ਕੋਈ ਕਿਸੇ ਦੀ ਖੱਜਲ ਖੁਆਰੀ ਨਹੀਂ ਅਸੀਂ ਹੋਣ ਦਿੱਤੀ। ਔਨ ਮੈਰਿਟ ਜਿਹੜਾ ਕੰਮ ਚੱਲਿਆ ਤੇ ਸਾਡੀ ਸਰਕਾਰ ਦੀ ਇਹੀ ਬੜੀ ਵੱਡੀ ਅਚੀਵਮੈਂਟ ਆ। ਲੋਕਾਂ ਨੂੰ ਬੜਾ ਸਭ ਕੁਝ ਬੜਾ ਈਜ਼ੀ ਤਰੀਕੇ ਨਾਲ ਡਿਲੀਵਰ ਕੀਤਾ।
ਪਿਛਲੇ 5 ਸਾਲਾਂ ਤੋਂ ਬੰਦ ਸੀਗਾ। ਲੋਕ ਬਹੁਤ ਹੀ ਪਰੇਸ਼ਾਨ ਹੁੰਦੇ ਸੀਗੇ, ਆਤਮਨਗਰ ਜਾਂ ਡੀ ਜ਼ੋਨ ਤੇ ਲਈਅਰ ਵੈਲੀ ਕੋਲ ਜਾਂ ਹੋਰ ਬੈਂਕਾਂ ਦੇ ਵਿੱਚ ਜਾਂਦੇ ਸੀ, ਬੜੀ ਪਰੇਸ਼ਾਨੀ ਹੁੰਦੀ ਸੀ, ਕਿਉਂਕਿ ਕਈ ਵਾਰੀ ਕਈ ਹੁੰਦਾ ਕਿ ਕਈ ਲੋਕ ਫਾਰਮ ਗਲਤ ਭਰ ਲੈਂਦੇ ਆ ਜਾਂ ਫੋਟੋ ਡਾਰਕ ਕੱਪੜਿਆਂ ਵਿੱਚ ਪਾਈ ਹੁੰਦੇ ਤੇ ਗੇੜੇ ਬੜੇ ਲੱਗਦੇ ਸੀ ਉਹਨਾਂ ਦੇ। ਹੁਣ ਅਸੀਂ ਨੇੜੇ ਬੈਠੇ ਹਾਂ, 43, 44, 45 ਔਰ 70 ਨੰਬਰ ਵਾਰਡ, ਇਹ ਚਾਰ ਵਾਰਡ ਬਹੁਤ ਈਜ਼ੀਲੀ ਕਵਰ ਹੋ ਜਾਣਗੇ। ਅਗਰ ਕੋਈ ਦੁਬਾਰਾ ਵੀ ਚੱਕਰ ਲੱਗਦਾ ਤਾਂ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਏਗੀ। ਇੱਥੇ ਦਫ਼ਤਰ ਵੀ ਖੋਲ੍ਹੇ। ਐਮਐਲਏ ਸਾਹਿਬ ਸੀ ਕੜਵਲ ਜੀ ਨਾਲ ਜ਼ਰੂਰ ਸਾਡੀ ਗੱਲ ਹੋਈ ਹੈ, ਕਿਉਂਕਿ ਐਮਐਲਏ ਸਾਹਿਬ ਨਾ ਤਾਂ ਲੱਭਦੇ, ਨਾ ਕੋਈ 10 ਸਾਲਾਂ ਚ ਉਹਨਾਂ ਨੇ ਕੰਮ ਕੀਤਾ ਹੈ। ਨਹੀਂ, ਮੈਂ ਨਹੀਂ ਦੇਖਿਆ ਜੀ, ਕਿਉਂਕਿ ਸਾਡੀ ਪਾਰਟੀ ਦੇ ਵੀ ਹੈ ਨਹੀਂ ਉਹ, ਹਨਾ, ਤੇ ਮੈਂ ਨਹੀਂ ਉਹਨਾਂ ਨੂੰ ਦੇਖਿਆ ਹੈਗਾ। ਤਾਂ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹੂੰਗੀ ਕਿ ਅਸੀਂ ਲੋਕਾਂ ਨੂੰ ਇੱਥੇ ਮੁਬਾਰਕਬਾਦ ਵੀ ਦਿੰਦੇ ਹਾਂ, ਕੜਵਲ ਜੀ ਨੂੰ ਖਾਸ ਕਰਕੇ, ਜਿਹੜੇ ਕਿ ਹਰ ਕੰਮ, ਚਾਹੇ ਡਿਵੈਲਪਮੈਂਟ ਦਾ, ਚਾਹੇ ਮੇਨਟੇਨੈਂਸ ਦਾ, ਜਿਵੇਂ ਸੁਵਿਧਾ ਸੈਂਟਰ ਵੀ ਖੁਲ੍ਹਾ ਦਿੱਤਾ ਗਿਆ ਹੈ, ਤਾਂ ਇਹਨਾਂ ਨੂੰ ਮੈਂ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਹਰ ਕੰਮ ਸਾਡਾ ਪਹਿਲ ਦੇ ਆਧਾਰ ਤੇ ਹੁੰਦਾ। ਔਰ ਇੱਕ ਇਸ ਏਰੀਏ ਦੀ ਮੈਂ ਹੋਰ ਗੱਲ ਕਰਨਾ ਚਾਹੂੰਗੀ, ਜਿਹੜਾ ਵਾਟਰ ਵਰਕਸ ਹੈਗਾ, ਇੱਥੇ ਅਸੀਂ ਟਾਈਲਾਂ ਦਾ ਕੰਮ ਵੀ ਸ਼ੁਰੂ, ਮਤਲਬ ਮੇਰਾ ਵਰਕ ਆਰਡਰ ਹੋ ਚੁੱਕਿਆ ਹੋਇਆ। ਤਾਂ ਜਿਹੜਾ ਇਸ ਇੱਕ ਦੀਵਾਰ ਦੇ ਬਾਹਰ ਪਾਰਕ ਬਣਾਉਣੀ ਹੈ, ਜਿੱਥੇ ਟਰਾਲੇ ਖੜੇ ਹੁੰਦੇ ਨੇ, ਉੱਥੇ ਪਾਰਕ ਬਣੇਗੀ। ਇਹ ਵੀ ਕੜਵਲ ਜੀ ਕੱਲ ਤੱਕ ਮੇਰੇ ਖਿਆਲ ਉਦਘਾਟਨ ਅਸੀਂ ਇਕੱਠੇ ਕਰਾਂਗੇ। ਇਹ ਵੀ ਸਾਡੇ ਜਿਹੜੇ ਇਲਾਕਾ ਨਿਵਾਸੀਆਂ ਨੂੰ ਬੜੀ ਸਹੂਲਤ ਹੋ ਜਾਏਗੀ।
ਮੇਰੇ ਕੋਲ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਹਜੇ ਤੱਕ ਨਹੀਂ ਆਈ, ਪਰ ਜੇ ਕੋਈ ਤੁਸੀਂ ਇਸ ਤਰ੍ਹਾਂ ਦੀ ਕਹਿੰਦੇ ਹੋ, ਉਹਨੂੰ ਜ਼ਰੂਰ ਚੈੱਕ ਕਰਾਇਆ ਜਾਊਗਾ। ਪਾਰਕਾਂ ਦੇ ਵਿੱਚ ਤਾਂ ਕਿਤੇ ਇਸ ਤਰ੍ਹਾਂ ਦਾ ਅਸੀਂ ਕਬਜ਼ੇ ਕਰਨ ਵਾਲਾ ਕੰਮ ਕਦੇ ਕਿਸੇ ਨੂੰ ਕਰਨ ਨਹੀਂ ਦਿੱਤਾ। ਸੋ ਜੇ ਕੋਈ ਇਦਾਂ ਦੀ ਹੋਈ ਆ ਸਾਡੇ ਨੋਟਿਸ 'ਚ, ਮੈਂ ਦੇਖ ਕੇ ਕੱਲ ਪਤਾ ਕਰਕੇ ਉਹਨਾਂ ਨੂੰ ਚੁਕਾ ਕੇ ਦਿਆਂਗੇ, ਕਲੀਅਰ ਕਰਾ ਕੇ ਦਿਆਂਗੇ। ਸਾਡੀ ਡਿਊਟੀ ਆ, ਬਣਦੀ ਆ।
ਇਹ ਸੇਵਾ ਕੇਂਦਰ ਦੁੱਗਰੀ ਏਰੀਆ ਦੇ ਵਿੱਚ ਖੋਲ੍ਹਿਆ ਗਿਆ ਨਵਾਂ।
ਕਦੋਂ ਤੋਂ ਸਟਾਰਟ ਹੋਏਗਾ ਇਹ?
ਇਹ ਕੱਲ ਤੋਂ ਸਟਾਰਟ ਹੋ ਜਾਊਗਾ ਇਹ ਕੱਲ ਤੋਂ।
ਕੀ ਕੀ ਸੁਵਿਧਾ ਮਿਲਣਗੀ ਇੱਥੇ?
ਇੱਥੇ 356 ਤਰ੍ਹਾਂ ਦੀਆਂ ਮਤਲਬ ਸੁਵਿਧਾ ਅਲੱਗ-ਅਲੱਗ ਤਰ੍ਹਾਂ ਦੀ ਆ ਰਹੀ ਆ, ਜਿਵੇਂ ਜਾਤੀ ਸਰਟੀਫਿਕੇਟ ਹੋ ਗਿਆ, ਆਧਾਰ ਕਾਰਡ ਹੋ ਗਿਆ, ਆਯੁਸ਼ਮਾਨ ਕਾਰਡ ਹੋ ਗਿਆ, ਜਨਮ ਮੌਤ ਦਾ ਸਰਟੀਫਿਕੇਟ ਹੋ ਗਏ। ਬਸ ਜੋ ਵੀ ਆਪਾਂ ਕਚਹਿਰੀਆਂ ਦੇ ਵਿੱਚ ਸੁਵਿਧਾ ਲੈ ਸਕਦੇ ਹਾਂ, ਉਹ ਸਾਰੀ ਇੱਥੇ ਮਿਲ ਸਕਦੀ।
ਪੂਰਾ ਸਟਾਫ ਹੈਗਾ ਇੱਥੇ?
ਇੱਥੇ ਪੂਰਾ ਸਟਾਫ ਹੈਗਾ ਜੀ, ਜਿੰਨਾ ਵੀ ਹੈ।
ਕਿੰਨੇ ਵਜੇ ਤੱਕ ਸ਼ੁਰੂ ਹੋਏਗਾ?
ਇਹ ਕੱਲ੍ਹ ਨੂੰ 9 ਤੋਂ ਲੈ ਕੇ 5 ਵਜੇ ਤੱਕ ਓਪਨ ਹੈ।
9 ਤੋਂ 5 ਵਜੇ ਤੱਕ ਓਪਨ ਰਹੇਗਾ। ਕੋਵਿਡ ਨੂੰ ਦੇਖਦੇ ਹੋਏ ਕੀ ਰੱਖਿਆ ਗਿਆ ਇੱਥੇ?
ਕੋਵਿਡ ਤੋਂ ਦੇਖਦੇ ਹੋਏ ਉਹਨਾਂ ਨੇ ਰਿਸਟ੍ਰਿਕਸ਼ਨ ਕੀਤੀਆਂ ਹੋਈਆਂ ਨੇ, ਨੋ ਮਾਸਕ ਨੋ ਸਰਵਿਸ। ਜਦ ਤੱਕ ਕਿਸੇ ਦੇ ਮਾਸਕ
ਜਿਹੜਾ ਮਾਸਕ ਪਾ ਕੇ ਆਏਗਾ, ਉਹੀ ਅੰਦਰ ਆ ਸਕਦਾ ਹੈ?
ਉਹੀ ਅੰਦਰ ਆ ਸਕਦਾ।
ਬਕਾਇਦਾ ਇੱਥੇ ਸਿਕਿਉਰਿਟੀ ਰੱਖੀ ਜਾਏਗੀ?
ਸਿਕਿਉਰਿਟੀ ਗਾਰਡ, ਬਕਾਇਦਾ ਸਿਕਿਉਰਿਟੀ ਗਾਰਡ ਹੈ ਤੇ ਬਕਾਇਦਾ ਸਾਰੀ ਮਤਲਬ ਰਿਸਟ੍ਰਿਕਸ਼ਨਸ ਅੱਗੇ ਹੈ ਇਹਨਾਂ ਦੀ।
SMZ news Punjab ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।